ਹੁਣੇ-ਹੁਣੇ ਆਏ ਡੋਨਲਡ ਟਰੰਪ ਦੇ ਬਿਆਨ ਤੋਂ ਸਾਰੇ ਹੀ ਭਾਰਤੀ ਨਿਰਾਸ਼ ਹੋਏ ਨੇ। ਆਓ ਹੁਣ ਜਾਣਦੇ ਹਾਂ ਕਿ ਅਜਿਹਾ ਟਰੰਪ ਨੇ ਕੀ ਕਿਹਾ ਜਿਸ ਦੇ ਨਾਲ ਸਾਰੇ ਭਾਰਤੀ ਨਿਰਾਸ਼ ਵੀ ਨੇ ਔਰ ਇੱਕ ਸੋਗ ਦੀ ਲਹਿਰ ਵੀ ਜਿਹੜੀ ਹੈ ਭਾਰਤੀਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਦੋਸਤੋ, ਹੁਣ ਸਟੇਟਮੈਂਟ ਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਪੁਰਾਣੇ ਰੂਲਸ ਬਾਰੇ ਦੇਖਣਾ ਜ਼ਰੂਰੀ ਹੈ, ਤਾਂ ਹੀ ਤੁਹਾਨੂੰ ਸਟੇਟਮੈਂਟ ਸਮਝ ਦੇ ਵਿੱਚ ਆਏਗੀ। ਦੋਸਤੋ, 21 September 2025 ਤੱਕ ਇਹ ਵੀਜ਼ੇ ਦੀਆਂ ਸ਼ਰਤਾਂ ਬਹੁਤ ਹੀ ਆਸਾਨ ਸਨ। ਜਿਵੇਂ ਪਹਿਲਾਂ ਇਹ H1B visa ਮਿਲਣ ਲਈ ਤੁਹਾਨੂੰ 2000 ਤੋਂ 5000 ਫੀਸ ਭਰਨੀ ਪੈਂਦੀ ਸੀ, ਜੋ ਕਿ ਭਾਰਤ ਦਾ ਲਗਭਗ 1.5 ਲੱਖ ਤੋਂ ਲੈ ਕੇ 4 ਲੱਖ ਰੁਪਏ ਦਾ ਖਰਚਾ ਸੀ। ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਵੀਜ਼ਾ $1000 ਯਾਨੀ ਕਿ ਇੰਡੀਆ ਦੇ 80,000 ਤੋਂ 1 ਲੱਖ ਰੁਪਏ ਦੇ ਵਿੱਚ ਹੀ ਮਿਲ ਜਾਂਦਾ ਸੀ। ਇਸ ਫੀਸ ਵਿੱਚ ਬੇਸ਼ੱਕ ਫਾਈਲਿੰਗ, ਫਰਾਡ ਪ੍ਰੀਵੈਂਸ਼ਨ, ACWIA ਫੀ ਵਗੈਰਾ ਸ਼ਾਮਿਲ ਹੁੰਦੀਆਂ ਸਨ, ਜਿਹੜੀਆਂ ਕਿ 1 ਤੋਂ 4 ਲੱਖ ਦੇ ਵਿੱਚ ਭਰ ਹੋ ਜਾਂਦੀਆਂ ਸਨ। ਇਸ ਦੇ ਵਿੱਚ ਹੀ ਵੀਜ਼ਾ ਦੀ ਪ੍ਰੀਮੀਅਮ ਫੀਸ ਵੀ ਐਡ ਕਰਦੇ ਸੀ ਤਾਂ ਕਿ ਜੋ ਪ੍ਰੋਸੈਸਿੰਗ ਆ ਜਲਦੀ ਤੋਂ ਜਲਦੀ ਹੋ ਸਕੇ। ਇਹ ਜਿੰਨੇ ਵੀ ਪੈਸੇ ਸਨ, ਮੋਸਟਲੀ ਜਿਹੜੀਆਂ ਅਮਰੀਕਨ ਕੰਪਨੀਆਂ ਨੇ ਉਹ ਲਗਾ ਦਿੰਦੀਆਂ ਸਨ ਜਾਂ ਫਿਰ ਇੰਡੀਅਨ ਕੰਪਨੀ ਜਿਹੜੀ ਉਹਨਾਂ ਨੂੰ ਅਮਰੀਕਾ ਭੇਜ ਰਹੀ ਸੀ ਉਹ ਲਗਾ ਦਿੰਦੀਆਂ ਸਨ। ਪਰ ਹੁਣ September 2025 ਦੇ ਵਿੱਚ ਟਰੰਪ ਨੇ ਨਵਾਂ ਰੂਲ ਲਾਗੂ ਕਰਨ ਦਾ ਫੈਸਲਾ ਲਿਆ ਹੈ, ਜਿਸ ਦੇ ਵਿੱਚ H1B visa ਲਗਾਉਣ ਦੇ ਲਈ 1 ਲੱਖ ਡਾਲਰ ਯਾਨੀ ਕਿ 88 ਲੱਖ ਰੁਪਈਆ ਇੰਡੀਅਨ ਕਰੰਸੀ ਦਾ ਜਿਹੜਾ ਕਿ ਲਗਾਉਣਾ ਪਏਗਾ। ਵੀਜ਼ਾ ਦੇ ਵਿੱਚ ਇੰਨੀ ਜ਼ਿਆਦਾ ਕੀਮਤ ਵਧਣ ਦੇ ਨਾਲ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਵੀ ਹੋਏ ਨੇ ਔਰ ਚਿੰਤਾ ਦੇ ਵਿੱਚ ਵੀ ਆਏ ਨੇ। ਬਹੁਤ ਸਾਰੇ ਸਟੂਡੈਂਟ ਵੀ ਇਸ ਚੀਜ਼ ਦੇ ਨਾਲ ਇਫੈਕਟ ਹੋਣਗੇ। ਨਵਾਂ ਵੀਜ਼ਾ ਅਪਲਾਈ ਕਰਨ ਵਾਲਿਆਂ ਨੇ ਚੱਕਰਾਂ ਵਿੱਚ ਤਾਂ ਪੈਣਾ ਹੀ ਸੀ, ਪਰ ਜਿਹੜੇ ਲੋਕ ਆਲਰੇਡੀ H1B visa holder ਨੇ, ਜਿਹੜੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਛੁੱਟੀਆਂ ਮਨਾਉਣ ਦੇ ਲਈ ਆਏ ਸੀ, ਉਹਨਾਂ ਦੇ ਵਿੱਚ ਵੀ ਹੜਕੰਪ ਮਚ ਗਈ, ਕਿਉਂਕਿ ਬਿਆਨ ਹੀ ਇਸ ਤਰੀਕੇ ਨਾਲ ਦਿੱਤਾ ਗਿਆ, ਉਹਨਾਂ ਨੂੰ ਇਹ ਗਲਤਫਹਿਮੀ ਹੋ ਗਈ ਕਿ ਜਿਹੜੇ ਲੋਕ ਇਸ ਟਾਈਮ ਇੰਡੀਆ ਦੇ ਵਿੱਚ ਵੀ ਨੇ ਉਹਨਾਂ ਨੇ ਵੀ ਇਸ ਪੈਸੇ ਨੂੰ ਪੇ ਕਰਨਾ ਹੈ, ਉਹਨਾਂ ਨੇ ਵੀ ਇਸ ਫੀਸ ਨੂੰ ਪੇ ਕਰਨਾ ਹੈ, ਫੀਸ ਪੇ ਕਰਕੇ ਹੀ ਉਹਨਾਂ ਨੂੰ ਦੁਬਾਰਾ ਅਮਰੀਕਾ ਦੇ ਵਿੱਚ ਐਂਟਰੀ ਮਿਲੇਗੀ। ਇਸ ਚੱਕਰ ਦੇ ਵਿੱਚ ਉਹਨਾਂ ਨੇ ਰਾਤੋਂ ਰਾਤ ਟਿਕਟਾਂ ਬੁੱਕ ਕਰਾ ਕੇ ਦੁਬਾਰਾ ਅਮਰੀਕਾ ਜਾਣ ਦਾ ਫੈਸਲਾ ਵੀ ਲਿਆ। ਇਸ ਬਿਆਨ ਕਰਕੇ ਲੋਕਾਂ ਦੇ ਵਿੱਚ ਦੇਖਣ ਨੂੰ ਨਾਰਾਜ਼ਗੀ ਵੀ ਮਿਲੀ। ਆਓ ਹੁਣ ਅਸੀਂ ਇਸ ਬਿਆਨ ਦਾ ਅਸਲ ਮਤਲਬ ਨੂੰ ਦੇਖਦੇ ਹਾਂ ਔਰ ਸਮਝਦੇ ਹਾਂ।